Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦਾ ਜਲ ਲੈ ਕੇ ਆਉਣ ਵਾਲੇ ਸਾਵਧਾਨ ਹੋ ਜਿਓ, ਜ਼ਰੂਰ ਸੁਣਿਓ, ਇਹ ਕੁਝ ਬੇਨਤੀਆਂ ਨੇ। ਸੋ ਪਿਆਰਿਓ, ਆਪਾਂ ਇਹ ਬੇਨਤੀਆਂ ਖਾਸ ਤੌਰ ਤੇ ਅੱਜ ਸਾਂਝੀਆਂ ਕਰਨੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਫਿਰ ਪਾਤਸ਼ਾਹ ਕਹਿੰਦੇ ਨੇ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਾਧ ਸੰਗਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗੱਲਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਆਖ ਦਿੱਤੀਆਂ। ਔਰ ਦੂਜੀ ਗੱਲ ਸਾਧ ਸੰਗਤ, ਜਿਹੜੇ ਹਰਿਮੰਦਰ ਸਾਹਿਬ ਦੇ ਪਾਵਨ ਸਰੋਵਰ ਦੇ ਵਿੱਚੋਂ ਉਹ ਜਲ ਲੈ ਕੇ ਆਉਂਦੇ ਨੇ। ਹੁਣ ਕਈ ਕਹਿੰਦੇ ਜੀ ਜਲ ਨਾ ਕਹੋ, ਕਈ ਕਹਿੰਦੇ ਜੀ ਉਹਨੂੰ ਪਾਣੀ ਨਾ ਕਹੋ, ਕੋਈ ਕਹਿੰਦੇ ਜੀ ਉਹਨੂੰ ਵਾਟਰ ਕਹੋ। ਵੱਖੋ ਵੱਖਰੇ ਸ਼ਬਦਾਂ ਦਾ ਚਿਹਨ ਕੀਤਾ ਜਾਂਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਪਰ ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀਆਂ ਆਪ ਜੀ ਨਾਲ ਖਾਸ ਤੌਰ ਤੇ ਜਿਹੜੀਆਂ ਨੇ ਉਹ ਸਾਂਝੀਆਂ ਕਰ ਦੇਣੀਆਂ ਚਾਹੁੰਦਾ ਵਾ ਕਿ ਪਿਆਰਿਓ, ਨਾ ਉਹ ਪਾਣੀ ਹੈ ਤੇ ਨਾ ਉਹ ਵਾਟਰ ਹੈ ਤੇ ਨਾ ਉਹ ਜਲ ਹੈ, ਉਹ ਹੈ ਜੀ ਅੰਮ੍ਰਿਤ। ਸਾਧ ਸੰਗਤ, ਉਹ ਹੈ ਜੀ ਅੰਮ੍ਰਿਤ। ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ, ਉਹ ਅੰਮ੍ਰਿਤ ਹੈ ਪਿਆਰਿਓ, ਤੇ ਉਹ ਅੰਮ੍ਰਿਤ ਜਿਹੜਾ ਹੈ ਉਹ ਅੰਮ੍ਰਿਤ ਸਾਨੂੰ ਜ਼ਰੂਰ ਜਿਹੜਾ ਤੰਦਰੁਸਤ ਕਰ ਦੇਗਾ। ਉਹ ਅੰਮ੍ਰਿਤ, ਉਹ ਜਿਹੜਾ ਅੰਮ੍ਰਿਤ ਹੈ ਨਾ ਪਿਆਰਿਓ, ਉਹ ਅੰਮ੍ਰਿਤ ਹੀ ਸਾਡੇ ਲਈ ਬਹੁਤ ਹੈ। ਉਹ ਅੰਮ੍ਰਿਤ ਹੀ ਸਾਨੂੰ ਬਹੁਤ ਵੱਡੀ ਤਾਕਤ ਦੇ ਸਕਦਾ ਹੈ, ਬਹੁਤ ਵੱਡੀ ਸਮਰੱਥਾ ਦੇ ਸਕਦਾ ਹੈ। ਗੁਰਮੁਖ ਪਿਆਰਿਓ, ਉਹਦੇ ਵਿੱਚ ਬੜੀ ਵੱਡੀ ਤਾਕਤ ਹੈ, ਬੜੀ ਵੱਡੀ ਸਮਰੱਥਾ ਹੈ, ਬਹੁਤ ਵੱਡੀ ਤਾਕਤ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਔਰ ਸਾਧ ਸੰਗਤ, ਇਹ ਗੱਲ ਸਾਨੂੰ ਸਮਝਣੀ ਪਏਗੀ, ਇਹ ਵਿਚਾਰ ਜਿਹੜੀ ਹੈ ਉਹ ਸਾਨੂੰ ਸਮਝਣੀ ਪਏਗੀ ਸਾਧ ਸੰਗਤ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਜਿੰਨੀ ਤਾਕਤ ਹੈ ਨਾ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਹੁਣ ਬਾਣੀ ਤੇ ਪਾਣੀ ਦਾ ਬਹੁਤ ਤਕੜਾ ਸੁਮੇਲ ਹੈ। ਉਹ ਅੰਮ੍ਰਿਤ ਸਰੋਵਰ ਦੇ ਵਿੱਚ ਚੌਵੀ ਘੰਟੇ ਬਾਣੀ ਦਾ ਪ੍ਰਵਾਹ ਚੱਲਦੇ ਨੇ ਤੇ ਪਿਆਰਿਓ, ਉਹ ਪਾਣੀ ਨੇ ਵੀ ਬਾਣੀ ਦਾ ਰੂਪ ਧਾਰਨ ਕਰ ਲਿਆ, ਪ੍ਰਭਾਵ ਕਬੂਲਿਆ। ਉਹ ਪਾਣੀ ਨਹੀਂ, ਉਹ ਪਾਣੀ ਵੀ ਹੁਣ ਅੰਮ੍ਰਿਤ ਹੋ ਗਿਆ ਹੈ।
ਉਸ ਜਲ ਨੂੰ ਲਿਆ ਕੇ, ਉਸ ਅੰਮ੍ਰਿਤ ਨੂੰ ਲਿਆ ਕੇ ਕਈ ਘਰਾਂ ਦੇ ਵਿੱਚ ਰੱਖਦੇ ਨੇ, ਛਕਦੇ ਨੇ ਤੇ ਪਿਆਰਿਓ ਉਸ ਜਲ ਦੇ ਨਾਲ ਨਹਾਉਂਦੇ ਨੇ। ਤੇ ਪਿਆਰਿਓ ਮੈਂ ਕਹਿੰਦਾ ਵੀ ਉਹ ਜਿਹੜਾ ਅੰਮ੍ਰਿਤ ਹੈ ਉਹ ਵੱਡੇ ਵੱਡੇ ਰੋਗਾਂ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਹੈ। ਵੱਡੇ ਵੱਡੇ ਰੋਗਾਂ ਨੂੰ ਉਸਨੇ ਠੀਕ ਕਰ ਦਿੱਤਾ ਹੈ। ਵੱਡੇ ਵੱਡੇ ਰੋਗ ਜਿਹੜੇ ਨੇ ਉਸਨੇ ਠੀਕ ਕਰ ਦਿੱਤੇ ਨੇ ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਤੇ ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਆਪ ਜੀ ਨਾਲ ਇਹ ਵੀ ਸਾਂਝੀ ਕਰਦੇ ਹਾਂ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਕਿਰਪਾ ਕਰ ਦੇਣਗੇ, ਜਿਸ ਵੱਡੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਰਹਿਮਤ ਹੋਈ ਸਾਧ ਸੰਗਤ ਜੀਓ, ਤਾਂ ਇਹ ਗੱਲ ਯਾਦ ਰੱਖਿਆ ਜੇ, ਉੱਥੇ ਕੋਈ ਹੋਰ ਨਹੀਂ ਸਾਡਾ ਭਲਾ ਕਰ ਸਕਦਾ। ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਕਿਰਪਾ ਕਰ ਦੇਣੀ ਹੈ, ਉੱਥੇ ਕੋਈ ਹੋਰ ਸਾਡੇ ਉੱਤੇ ਰਹਿਮਤ ਨਹੀਂ ਕਰ ਸਕਦਾ, ਕੋਈ ਨਹੀਂ ਸਾਡੇ ਤੇ ਰਹਿਮਤ ਕਰ ਸਕਦਾ। ਤੇ ਗੁਰਮੁਖ ਪਿਆਰਿਓ, ਇਹ ਤਾਂ ਸਾਨੂੰ ਸਮਝਣਾ ਚਾਹੀਦਾ ਹੈ, ਇਹ ਸਾਨੂੰ ਵਿਚਾਰਨਾ ਚਾਹੀਦਾ ਹੈ ਕਿ ਗੁਰੂ ਦੀ ਪਾਵਨ ਬਾਣੀ ਜਿੱਥੇ ਚੱਲ ਰਹੀ ਹੈ, ਗੁਰੂ ਦੀ ਪਾਵਨ ਬਾਣੀ ਜਿੱਥੇ ਵਿਚਾਰੀ ਜਾ ਰਹੀ ਹੈ, ਤੇ ਗੁਰਮੁਖ ਪਿਆਰਿਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਉਹ ਪਾਵਨ ਬਾਣੀ ਨੂੰ ਪੜ੍ਹਿਆ ਜਾ ਰਿਹਾ ਹੈ। ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਉਹਦੇ ਵਿੱਚ ਏਡੀ ਵੱਡੀ ਤਾਕਤ ਹੈ, ਏਡੀ ਵੱਡੀ ਸਮਰੱਥਾ ਹੈ ਸਾਧ ਸੰਗਤ, ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਿਹਨੇ ਇੱਕ ਵਾਰੀ ਵਿਚਾਰ ਲਈ, ਜਿਹਨੇ ਇੱਕ ਵਾਰੀ ਪੜ੍ਹ ਲਈ, ਤੇ ਪਿਆਰਿਓ ਮੈਂ ਕਹਿੰਦਾ ਉਹ ਫਿਰ ਕਿਤੇ ਹੋਰ ਨਹੀਂ ਜਾਂਦਾ। ਉਹਨੂੰ ਪਤਾ ਹੈ ਕਿ ਗੁਰੂ ਦੇ ਸ਼ਬਦ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ, ਉਹਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਤੇ ਪਿਆਰਿਓ ਉਹ ਫਿਰ ਗੁਰੂ ਨੂੰ ਛੱਡ ਕੇ ਕਿਤੇ ਹੋਰ ਨਹੀਂ ਭੱਜਦਾ, ਉਹ ਤਾਂ ਫਿਰ ਗੁਰੂ ਦਾ ਹੀ ਹੋ ਜਾਂਦਾ ਹੈ। ਉਹ ਕਹਿੰਦਾ ਮੈਂ ਮੈਂ ਤੇ ਗੁਰੂ ਦਾ ਹਾਂ, ਮੈਂ ਕਿਤੇ ਹੋਰ ਨਹੀਂ ਜਾਣਾ, ਕਿਉਂਕਿ ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹਾਂ, ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਹਾਂ, ਮਹਾਰਾਜ ਦਾ ਹਾਂ, ਮੈਂ ਕਿਤੇ ਹੋਰ ਕਿਉਂ ਜਾਵਾਂ ਬਈ, ਮੈਂ ਨਹੀਂ ਜਾਂਦਾ। ਉਹ ਨਹੀਂ ਕਿਤੇ ਜਾਂਦਾ। ਸਾਧ ਸੰਗਤ, ਉਹ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉਹਨੂੰ ਪਤਾ ਹੈ ਕਿ ਗੁਰੂ ਦੀ ਕਿੱਡੀ ਵੱਡੀ ਤਾਕਤ, ਕਿੱਡੀ ਵੱਡੀ ਸਮਰੱਥਾ ਮੇਰੇ ਤੇ ਹੈ, ਕਿੱਡੀ ਵੱਡੀ ਸਮਰੱਥਾ ਮੇਰੇ ਤੇ ਹੈ, ਤੇ ਮੈਂ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਕਿਉਂ ਭਟਕਾਂ? ਮੈਂ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਭਟਕਣਾ, ਕਿਉਂਕਿ ਮੈਂ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾ ਹੀ ਨਹੀਂ ਸਕਦਾ।
ਮੈਂ ਕਿਤੇ ਨਹੀਂ ਜਾਣਾ। ਸਾਧ ਸੰਗਤ ਜੀਓ, ਉਹ ਕਿਤੇ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉਹਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਮੈਨੂੰ ਹੀ ਜਿਹੜਾ ਹੈ ਉਹ ਅਰੋਗ ਕਰੇਗੀ। ਮੈਨੂੰ ਸਤਿਗੁਰੂ ਦੀ ਪਾਵਨ ਬਾਣੀ ਨੇ ਜਿਹੜਾ ਹੈ ਉਹ ਦੇਹ ਅਰੋਗ ਕਰ ਦੇਣਾ ਹੈ, ਕਿਉਂਕਿ ਮੈਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ। ਸਾਧ ਸੰਗਤ ਜੀਓ, ਭਰੋਸਾ ਹੈ, ਜਿਹਨੂੰ ਭਰੋਸਾ ਹੈ ਨਾ ਤੇ ਪਿਆਰਿਓ ਉਹ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਉਹਦੇ ਤੇ ਐਸੀ ਕਿਰਪਾ ਕਰੇਗੀ, ਐਸੀ ਰਹਿਮਤ ਕਰੇਗੀ ਪਿਆਰਿਓ ਕਿ ਉਹਨੂੰ ਕਿਤੇ ਹੋਰ ਭਟਕਣ ਦੀ ਫਿਰ ਜ਼ਰੂਰਤ ਨਹੀਂ ਹੈ, ਕਿਤੇ ਨਹੀਂ ਭਟਕਣ ਦੀ ਜ਼ਰੂਰਤ। ਔਰ ਪਾਣੀ ਤੇ ਬਾਣੀ ਦਾ ਬਹੁਤ ਤਗੜਾ ਸੁਮੇਲ ਹੈ ਪਿਆਰਿਓ। ਜਿੱਥੇ ਸ਼ੁਰੂ ਤੋਂ ਪਾਵਨ ਬਾਣੀ ਪ੍ਰਕਾਸ਼ ਰਹੀ, ਬਾਣੀ ਦੇ ਪਾਠ ਹੁੰਦੇ ਰਹੇ ਤੇ ਪਿਆਰਿਓ ਉੱਥੇ ਪਾਣੀ ਵੀ ਨਾਲ ਰਿਹਾ, ਪਾਣੀ ਵੀ ਅੰਮ੍ਰਿਤ ਬਣ ਗਿਆ। ਯਾਦ ਰੱਖਿਓ, ਜੇ ਗੁਰੂ ਨੇ ਇੱਕ ਪਾਣੀ ਲਿਆ, ਆਮ ਪਾਣੀ ਲਿਆ, ਉਹਦੇ ਤੇ ਬਾਣੀ ਪੜ੍ਹੀ ਗਈ ਤੇ ਉਹ ਜਲ ਵੀ ਜਿਹੜਾ ਹੈ ਅੰਮ੍ਰਿਤ ਬਣ ਗਿਓ। ਤੇ ਸਾਧ ਸੰਗਤ, ਜੇ ਅਸੀਂ ਰੋਜ਼ ਬਾਣੀ ਪੜ੍ਹਾਂਗੇ, ਸਾਡੇ ਅੰਦਰ ਪਿਆ ਜਲ ਵੀ ਅੰਮ੍ਰਿਤ ਬਣ ਜਾਏਗਾ, ਸਾਡੇ ਜਿਹੜੇ ਮਾੜੇ ਗੰਧੀਲੇ ਵਿਚਾਰ ਨੇ ਉਹ ਵੀ ਅੰਮ੍ਰਿਤ ਵਰਗੇ ਹੋ ਜਾਣਗੇ। ਤੇ ਪਿਆਰਿਓ, ਜਦੋਂ ਬਾਹਰੋਂ ਅਸੀਂ ਛਕਾ ਛਕਾਵਾਂਗੇ, ਜਦੋਂ ਵਾਹਿਗੁਰੂ ਦਾ ਨਾਮ ਲੈ ਕੇ ਛਕਿਆ ਛਕਾਇਆ ਜਾਏਗਾ, ਉਹ ਵੀ ਅੰਮ੍ਰਿਤ ਬਣ ਜਾਏਗਾ। ਐਡੀ ਵੱਡੀ ਤਾਕਤ ਹੈ ਗੁਰੂ ਦੇ ਨਾਮ ਦੇ ਵਿੱਚ ਪਿਆਰਿਓ। ਇਸ ਕਰਕੇ ਆਪਾਂ ਬਾਹਰਲੀ ਕੁਦਰਤ ਨੂੰ ਵੀ ਸੰਭਾਲੀਏ, ਬਾਹਰੀ ਤੌਰ ਤੇ ਵੀ ਧਿਆਨ ਦਈਏ, ਅੰਦਰੋਂ ਵੀ ਧਿਆਨ ਦਈਏ। ਤੇ ਯਾਦ ਰੱਖਿਓ ਪਿਆਰਿਓ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਬਚਾਉਣ ਦੀ ਲੋੜ ਹੈ ਤੇ ਪਿਆਰਿਓ ਸ਼ੁੱਧ ਵਾਤਾਵਰਨ ਜਿਹੜਾ ਹੈ ਪੈਦਾ ਕਰਨ ਦੀ ਸਾਡੀ ਆਪਣੀ ਜ਼ਿੰਮੇਵਾਰੀ ਹੋਵੇ, ਆਪਣੀ ਡਿਊਟੀ ਹੋਵੇ ਤੇ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਬਾਖੂਬੀ ਸਮਝੀਏ, ਬਾਖੂਬੀ ਸਮਝੀਏ। ਅਸੀਂ ਇਸ ਚੀਜ਼ ਨੂੰ ਸਮਝਣਾ ਜਿਹੜਾ ਹੈ ਉਹ ਲਾਜ਼ਮੀ ਕਰੀਏ। ਸਾਧ ਸੰਗਤ, ਇਸ ਚੀਜ਼ ਨੂੰ ਜਿਹੜਾ ਹੈ ਵਿਚਾਰਨਾ ਪਏਗਾ, ਸਮਝੀਏ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।